ਪਰਜਾ ਮੰਡਲ ਲਹਿਰ ਦੇ ਸ਼ਹੀਦ ਸੇਵਾ ਸਿੰਘ ਠੀਕਰੀਵਾਲਾ ਦੀ ਬਰਸੀ ਦੇ ਮੌਕੇ ਉਹਨਾਂ ਦੇ ਪਿੰਡ ਠੀਕਰੀਵਾਲ ਦੇ ਵਿੱਚ ਹਰ ਸਾਲ ਤਿੰਨ ਦਿਨ ਸਭਾ ਲੱਗਦੀ ਹੈ ਤੇ ਇਸ ਦੌਰਾਨ ਅਠਾਰਾਂ ਤੋਂ ਲੈ ਕੇ ਵੀਹ ਜਨਵਰੀ ਤੱਕ ਉਹਨਾਂ ਦੀ ਬਰਸੀ ਮਨਾਈ ਜਾਂਦੀ ਹੈ। ਤੇ ਸਰਪੰਚ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਅਠਾਰਾਂ ਜਨਵਰੀ ਨੂੰ ਨਗਰ ਕੀਰਤਨ ਕੱਢਿਆ ਜਾਂਦਾ ਹੈ ਤੇ ਉੱਨੀ ਜਨਵਰੀ ਨੂੰ ਮੌਕੇ ਦੀ ਸਰਕਾਰ ਦੇ ਮੁੱਖ ਮੰਤਰੀ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ ਤੇ ਪਿੰਡ ਦੀਆਂ ਜੋ ਵੀ ਮੰਗਾਂ ਹੁੰਦੀਆਂ ਨੇ, ਉਹਨਾਂ ਨੂੰ ਸਰਕਾਰ ਦੇ ਅੱਗੇ ਰੱਖਿਆ ਜਾਂਦਾ ਹੈ।
ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਉੱਨੀ ਜਨਵਰੀ ਦੋ ਹਜ਼ਾਰ ਤੇਈ ਨੂੰ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਉਹ ਸਰਦਾਰ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਸੀ। ਉਸ ਸਮੇਂ ਸੰਗਤਾਂ ਨੇ ਉਹਨਾਂ ਦੇ ਅੱਗੇ ਮੰਗ ਰੱਖੀ ਵੀ ਸਰਦਾਰ ਜੀ ਦੀ ਯਾਦ ਦੇ ਵਿੱਚ ਸਾਡੇ ਨਗਰ ਵਿੱਚ ਕੋਈ ਵੀ ਯਾਦਗਾਰ ਨਹੀਂ ਹੈ, ਇਸ ਕਰਕੇ ਜਾਂ ਤਾਂ ਸਰਦਾਰ ਜੀ ਦੇ ਇੱਥੇ ਕੋਈ ਉਹਨਾਂ ਦੀ ਯਾਦਗਾਰ ਬਣਾਈ ਜਾਵੇ ਜਾਂ ਫਿਰ ਉਹਨਾਂ ਦੇ ਯਾਦ ਦੇ ਵਿੱਚ ਕੋਈ ਸਰਕਾਰੀ ਨਰਸਿੰਗ ਕਾਲਜ ਕੇਵਲ ਲੜਕੀਆਂ ਲਈ ਬਣਾਇਆ ਜਾਵੇ, ਜਿਸ ਦਾ ਉਹਨਾਂ ਨੇ ਉਸੇ ਸਮੇਂ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਵੀ ਸਰਦਾਰ ਸੇਵਾ ਸਿੰਘ ਦੀ ਯਾਦ ਦੇ ਵਿੱਚ ਇੱਕ ਇੱਥੇ ਨਰਸਿੰਗ ਕਾਲਜ ਲੜਕੀਆਂ ਲਈ ਉਸਾਰਿਆ ਜਾਊਗਾ, ਜਿਸ ਦੇ ਲਈ ਅਸੀਂ ਨਗਰ ਵੱਲੋਂ ਹੈਲਥ ਵਿਭਾਗ ਪੰਜਾਬ ਨੂੰ ਤਕਰੀਬਨ ਪੰਜ ਏਕੜ ਜਗ੍ਹਾ ਜੋ ਕਾਲਜ ਦੀ ਉਸਾਰੀ ਲਈ ਜ਼ਰੂਰਤ ਸੀ, ਉਹ ਅਸੀਂ ਨ- ਹੈਲਥ ਵਿਭਾਗ ਨੂੰ ਦਾਨ ਦੇ ਵਿੱਚ ਦੇ ਚੁੱਕੇ ਹਾਂ। ਉਸ ਦੀ ਉਸਾਰੀ ਹਜੇ ਬਾਕੀ ਆ ਕਾਲਜ ਦੀ।
ਅ ਤਿਆਰੀਆਂ ਬਿਲਕੁਲ ਮੁਕੰਮਲ ਨੇ ਸਾਡੀਆਂ ਪਿੰਡ ਤੌਰ ਤੇ। ਸੋ ਸਾਰਾ ਪਿੰਡ, ਅਸੀਂ ਤਾਂ ਇਹ ਕਹਿੰਦੇ ਵੀ ਸਾਡਾ ਪਿੰਡ ਬਹੁਤ ਕਰਮ ਵਾਲਾ ਗਾ, ਜੋ ਅਠਾਰਾਂ ਤਰੀਕ ਨੂੰ ਸਾਰਾ ਸਾਰਾ ਪਿੰਡ ਏਕੇ ਦਾ ਪ੍ਰਤੀਕ ਦਿਖਾ ਕੇ ਅਸੀਂ ਇੱਕ ਗਲੀ ਦੇ ਵਿੱਚ ਦੀ ਲੰਘਦੇ ਹਾਂ ਸਾਰਾ ਪਿੰਡ ਵੀ, ਬਹੁਤ ਵਧੀਆ ਲੱਗਦਾ ਸਾਨੂੰ। ਸੋ ਸਾਨੂੰ ਸ਼ਹੀਦਾਂ ਦੀਆਂ ਯਾਦਗਾਰਾਂ ਮਨਾਉਣੀਆਂ ਚਾਹੀਦੀਆਂ ਨੇ। ਅਸੀਂ ਅਠਾਰਾਂ, ਉੱਨੀ ਅਤੇ ਵੀਹ ਤਰੀਕ ਨੂੰ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਦੀ ਯਾਦਗਾਰ ਮਨਾ ਰਹੇ ਹਾਂ। ਸੋ ਸਾਰੀਆਂ ਪਾਰਟੀਆਂ ਆਉਣੀਆਂ ਨੇ, ਜੋ ਉੱਨੀ ਤਰੀਕ ਆ ਉਹ ਮੌਜੂਦਾ ਸਰਕਾਰ ਦੀ ਹੁੰਦੀ ਹੈ ਤੇ ਵੀਹ ਤਰੀਕ ਨੂੰ ਸਾਰੀਆਂ ਪਾਰਟੀਆਂ ਆਉਂਦੀਆਂ ਨੇ ਜੀ।
ਨਗਰ ਕੀਰਤਨ ਤੇ ਅੰਮ੍ਰਿਤ ਸੰਚਾਰ।
ਹਾਂ, ਨਗਰ ਕੀਰਤਨ ਅਠਾਰਾਂ ਤਰੀਕ ਨੂੰ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੁੰਦਾ ਜੀ ਤੇ ਅ, ਇਹ ਪੰਡਾਲ ਵਾਲੀ ਜਗ੍ਹਾ ਤੇ ਆ ਕੇ ਸ਼ਾਮ ਨੂੰ ਸੱਤ ਵਜੇ ਸਮਾਪਤੀ ਹੋ ਜਾਂਦੀ ਆ ਤੇ ਇੱਕੀ ਤਰੀਕ ਨੂੰ ਆਪਣਾ ਅੰਮ੍ਰਿਤ ਸੰਚਾਰ ਹੁੰਦਾ ਜੀ।
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।